ਹਰਿਆਣਾ ਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਹੈ। ਤਕਰੀਬਨ ਸੱਤ ਬੰਦਿਆਂ ਦੀ ਅਪਡੇਟ ਆ ਰਹੀ ਹੈ ਕਿ ਸੱਤ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਹੋਇਆ ਹੈ। ਕੀ ਕਾਰਨ ਨੇ, ਕੀ ਰੰਜਿਸ਼ ਹੈ ਜਾਂ ਫਿਰ ਇਹ ਝੂਠਾ ਮੁਕੱਦਮਾ ਹੈ? ਪੂਰੀ ਡਿਟੇਲ, ਪੂਰੀ ਜਾਣਕਾਰੀ ਦਿਓ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਐਮਐਲਏ ਕੁਲਵੰਤ ਸਿੰਘ। ਔਰ ਜਿਸ ਦੀ ਤੁਸੀਂ ਆਹ ਗੱਲ ਕਰੀ ਹੈਗੀ ਹੈ ਕਿ ਜਿਹੜਾ ਪਿੰਡ ਕਰੀਮਨਗਰ ਤੋਂ, ਮੇਰਾ ਪਿੰਡ ਵੀ ਕਰੀਮਨਗਰ ਹੀ ਹੈ, ਸੋ ਮੇਰੇ ਪਿੰਡ ਤੋਂ ਜਿਹੜਾ ਗੁਰਚਰਨ ਰਾਮ ਉਰਫ ਕਾਲੇ, ਇਹ ਇਹ ਬੰਦਾ ਡੇਢ ਪੌਣੇ ਦੋ ਸਾਲਾਂ ਤੋਂ ਤੁਸੀਂ ਸਾਰੇ ਦੇਖਦੇ ਹੀ ਹੋ ਸੋਸ਼ਲ ਮੀਡੀਆ ਦੇ ਰਾਹੀਂ ਕਿ ਕੋਈ ਵੀ ਇਹ ਮੌਕਾ ਹੈ ਜਿਹੜਾ ਉਹ ਛੱਡਦਾ ਨਹੀਂ ਮੈਨੂੰ ਬਦਨਾਮ ਕਰਨ ਦਾ ਔਰ ਮੇਰੀ ਛਵੀ ਦੇ ਉੱਪਰ ਅ, ਕੋਈ ਦਾਗ ਲਾਉਣ ਦੀ ਅ, ਜਿਹੜੀ ਹਰ ਵਾਰ ਉਹ ਅ, ਕੋਸ਼ਿਸ਼ ਕਰਦਾ ਹੈ। ਪਰ ਅਜੇ ਤੱਕ ਉਹ ਇੱਕ ਵੀ ਜਿਹੜਾ ਸੀਗਾ ਉਹ ਸਾਬਤ ਨਹੀਂ ਕਰ ਸਕਿਆ। ਸੋ ਇਹ ਜਿਹੜਾ ਬੰਦਾ ਹੈ, ਇਹ ਇੱਕ ਕ੍ਰਿਮੀਨਲ ਬੰਦਾ ਹੈ, ਜਿਸ ਬੰਦੇ ਤੇ ਦਰਜਨ ਤੋਂ ਵੱਧ ਐਫ ਆਈ ਆਰਾਂ ਜਿਹੜੀਆਂ ਉਹ ਦਰਜ ਨੇ ਅਲੱਗ-ਅਲੱਗ ਥਾਣਿਆਂ ਦੇ ਵਿੱਚ। ਸੋ ਮੇਰੇ ਕੋਲ ਪੂਰੀ ਡਿਟੇਲ ਹੈ। ਅ, ਪਹਿਲਾ ਮੁਕੱਦਮਾ ਹੋਇਆ ਜੀ ਇਸ ਤੇ ਐਫ ਆਈ ਆਰ ਨੰਬਰ ਬਿਆਸੀ, ਇਹ ਹੈਗਾ ਜੀ ਅਠਾਈ ਸੱਤ ਦੋ ਹਜ਼ਾਰ ਸਤਾਰਾਂ ਨੂੰ, ਅ, ਚਾਰ ਸੌ ਛੇ, ਚਾਰ ਸੌ ਵੀਹ, ਚਾਰ ਸੌ ਸੱਤ, ਚੌਂਤੀ, ਇੱਕ ਸੌ ਬਿਆਸੀ, ਚਾਰ ਸੌ ਉਣਾਨਵੇਂ। ਦੂਸਰਾ ਮੁਕੱਦਮਾ ਹੈਗਾ ਜੀ ਮੁਕੱਦਮਾ ਨੰਬਰ ਇੱਕੀ, ਇਹ ਹੈਗਾ ਜੀ ਛੱਬੀ ਇੱਕ ਦੋ ਹਜ਼ਾਰ ਅਠਾਰਾਂ ਨੂੰ। ਮੁਕੱਦਮਾ ਸੇਮ ਹੀ ਹੈ ਜੀ, ਅ, ਚਾਰ ਸੌ ਵੀਹ, ਚਾਰ ਸੌ ਛੇ, ਤਿੰਨ ਸੌ ਉਨਾਸੀ, ਇੱਕ ਸੌ ਵੀਹ, ਇਹ ਪਾਤਰਾਂ ਦੇ ਵਿੱਚ ਮੁਕੱਦਮਾ ਦਰਜ ਹੈ ਜੀ। ਤੀਸਰਾ ਤੀਸਰਾ ਐਫ ਆਈ ਆਰ ਦਰਜ ਹੈਗੀ ਹੈ ਜੀ ਇੱਕ ਸੌ ਸੈਂਤੀ, ਇਹ ਸਿਟੀ ਸੰਗਰੂਰ ਦੇ ਵਿੱਚ ਦਰਜ ਹੈ ਜੀ, ਇਹ ਹੈਗੀ ਹੈ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ। ਚੌਥਾ ਮੁਕੱਦਮਾ ਹੈਗਾ ਜੀ ਅ, ਮੁਕੱਦਮਾ ਨੰਬਰ ਪਚਵੰਜਾ, ਇਹ ਹੈਗਾ ਜੀ ਸੱਤ ਪੰਜ ਦੋ ਹਜ਼ਾਰ ਅਠਾਰਾਂ ਨੂੰ, ਇਹ ਹੈਗਾ ਜੀ ਕਲਗੜੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਹੋਇਆ। ਪੰਜਵਾਂ ਮੁਕੱਦਮਾ ਨੰਬਰ ਹੈਗਾ ਜੀ ਤਰੇਹਠ, ਇਹ ਹੈਗਾ ਜੀ ਅੱਠ ਚਾਰ ਦੋ ਹਜ਼ਾਰ ਉੱਨੀ ਨੂੰ, ਇਹ ਵੀ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਅ, ਤਿੰਨ ਸੌ ਇਕਤਾਲੀ, ਦੋ ਸੌ ਚੌਵੀ, ਅ, ਦੋ ਸੌ ਪੱਚੀ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਇਹ ਮੁਕੱਦਮਾ ਪਾਤਰਾਂ ਦੇ ਵਿੱਚ ਦਰਜ ਹੈ ਜੀ। ਛੇਵਾਂ ਮੁਕੱਦਮਾ ਨੰਬਰ ਹੈਗਾ ਜੀ ਪੰਜ ਸੌ ਸਤਵੰਜਾ, ਇਹ ਹੈਗਾ ਜੀ ਵੀਹ ਦਸ ਦੋ ਹਜ਼ਾਰ ਉੱਨੀ। ਸੱਤਵਾਂ ਮੁਕੱਦਮਾ ਨੰਬਰ ਹੈਗਾ ਜੀ ਇਕਹੱਤਰ, ਇਹ ਹੈਗਾ ਜੀ ਚੌਦਾਂ ਤਿੰਨ ਦੋ ਹਜ਼ਾਰ ਇੱਕੀ, ਅ, ਇਹ ਵੀ ਪਾਤਰਾਂ ਦੇ ਵਿੱਚ ਦਰਜ ਹੈ ਜੀ। ਔਰ ਅੱਠਵਾਂ ਐਫ ਆਈ ਆਰ ਨੰਬਰ ਹੈਗੀ ਇੱਕ ਸੌ ਚਾਰ, ਇਹ ਹੈਗਾ ਜੀ ਉਨੱਤੀ ਨੌ ਦੋ ਹਜ਼ਾਰ ਅਠਾਰਾਂ, ਇਹ ਹੈਗਾ ਜੀ ਘਰਿੰਡਾ, ਘਰਿੰਡੇ ਦੇ ਵਿੱਚ ਜਿਹੜਾ ਪਰਚਾ ਦਰਜ ਹੈ ਜੀ। ਨੌਵਾਂ ਹੈਗਾ ਜੀ ਇਸ ਤੇ ਐਫ ਆਈ ਆਰ ਨੰਬਰ ਦੋ ਸੌ ਬਾਹਠ, ਇਹ ਹੈਗਾ ਜੀ ਅੱਠ ਦਸ ਦੋ ਹਜ਼ਾਰ ਉੱਨੀ, ਇਹ ਹੈਗਾ ਜੀ ਧੂਰੀ ਜ਼ਿਲ੍ਹਾ ਸੰਗਰੂਰ ਦਾ ਪਰਚਾ ਜੀ।